ਮਾਨਯੋਗ ਐਸਐਸਪੀ ਬਟਾਲਾ ਸ਼੍ਰੀਮਤ ਸ਼੍ਰੀ ਅਸ਼ਵਨੀ ਗੋਟਿਆਲ ਆਈਪੀਐਸ ਦੇ ਨਿਸ਼ਾਨਦੇਸ਼ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਪੀਪੀਐਸ ਬੀ ਨੇ ਜਿਹੜੇ ਸਾਡੇ ਉਹਨਾਂ ਦੇ ਨਿਸ਼ਾਨਦੇਸ਼ ਤੇ ਐਸਐਚਓ ਕਾਦੀਆ ਬਲਵਿੰਦਰ ਸਿੰਘ ਵੱਲੋਂ ਬੜੀ ਸਖਤ ਮੀਟ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲਿਆਂਦਿਆ ਹੋਇਆ ਇੱਕ ਪਰਚਾ ਦਰਜ ਹੋਇਆ ਸੀ ਇਥੇ ਪਰਚਾ ਨੰਬਰ 28302 ਦਾ ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਐ ਉਸ ਨੂੰ ਐਗਨਸਪੋਰਟ ਨਾਲ ਗ੍ਰਿਫਤਾਰ ਕੀਤਾ ਹੈ ਇਹ ਵਕੂਆ ਇਤਰਾ ਹੋਇਆ ਸੀ ਕਿ ਮਿਤੀ 24 24 ਨੂੰ ਇੱਕ ਨੌਜਵਾਨ ਦੀ ਲਾਸ਼ ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜਿਹੜ ਉਸ ਦੇ ਪਿਤਾ ਨੇ ਉਸ ਦੀ ਲਾਸ਼ ਨੂੰ شناخت ਕਰਦੇ ਹੋયા ਆਪਣਾ ਬਿਆਨ ਐਸਟੋਪਾ ਡਿਸਟ੍ਰੀਟ ਕਰਾਇਆ ਸੀ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮ੍ਰਿਤਕ ਜਿਹੜਾ ਵਾ ਉਹਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋਵਾਰ ਗਿਆ ਸੀ ਤੇ ਉਦੋਂ ਤਬਾਰੋ ਘਰ ਨਹੀਂ ਆਇਆ ਨੈਕਸਟ ਡੇ ਉਹਨੇ ਜਿਉ ਲਾਸ਼ ਦੀ ਵੇਖ ਕੇ شناخت ਕਰਕੇ ਆਪਣਾ ਪਰਚਾ ਦਰਜ ਕਰਾਇਆ 302 ਦਾ ਉਹਦੀ ਪਰਚਾ ਦਰਜ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਬੀਰੀ ਅਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ-ਨਿਰਦੇਸ਼ ਤੇ ਪੂਰੀ ਸ਼ਮਝ ਲੈਂਦਾ ਸਾਰੇ ਇਲਾਕੇ ਵਿੱਚ ਜਿਹੜੇ ਦੋਸ਼ੀਆ ਸੀ ਉਹਨਾਂ ਦੀ ਪਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ ਸਾਇੰਟਿਸਟ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਇਹਨਾਂ ਯੂਜ਼ ਕੀਤਾ ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੱਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਸ ਦੇ ਦੋ ਜਿਹੜੇ ਦੋਸਤੂ ਦੇ ਸਾਥੀ ਵਿਸ਼ਾਲ ਖੁੱਡਾ ਤੇ ਚੁੰਗਾ ਤੇ ਸਾਹਿਲ ਜਿਹੜਾ ਮ੍ਰਿਤਕ ਹੈ ਉਸ ਤੋਂ ਬਾਅਦ ਕੁਝ ਜਿਹੜੀ ਕੁਝ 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 ਗ੍ਰਾਮ ਜਿਹੜੀ ਚੀਜ਼ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਹੁੰਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਹਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉਥੇ ਪੋਪੀ ਇਲਿਸ ਇਲियस ਬੋਬੀ ਨੇ ਉਸ ਨੂੰ ਜਿਹੜਾ ਨਸ਼ਾ ਦਾ ਕੋਈ ਜਿਹੜਾ ਨਸ਼ਾ ਹੈ ਇੰਜੈਕਸ਼ਨ ਵਗੈਰਾ ਉਹਦੀ ਨੂੰ ਕੋਈ ਆਪ ਲਗਾ ਕੋਈ ਉਹਨੂੰ ਲਗਾਇਆ ਉਸ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਇਸ਼ਾ ਲਗਾਉਣਾ ਉਸਦੇ ਘਰ ਉਹਦੀ ਮੌਤ ਹੋ ਗਈ ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਨਾਈ ਪੁਲਿਸ ਨੂੰ ਤਲਾ ਦਿੱਤੀ ਤੇ ਉਹਦੇ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ লাশ ਨੂੰ ਖੁਰਦਬਤ ਕਰਨ ਲਈ ਇੱਕ ਰੇੜੀ ਦਾ ਸਹਾਲ ਕੀਤਾ ਤੇ লাশ ਨੂੰ ਕਪੜੇ ਵਿੱਚ ਲਮੇਟ ਕੇ ਥਾਣੇ ਕਾਦਿਆਂ ਦਾ ਏਰੀਆ ਜਿਹੜਾ ਪੈਂਦਾ ਬਟਾਲਾ ਰੋਡ ਤੇ ਬੋਗਰਾ ਧਰਮਗੰਢ ਲਾਗੇ ਨਾਲੇ ਸੋਟਾਇਆ ਤੇ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੀ ਲੈਂਦੇ ਆ ਹੋਇਆ ਜਿਹੜੇ ਇਸ ਮੁਕਦਮੇ ਦੇ ਪੰਜੇ ਦੋਸ਼ੀ ਨੇ ਜੈਜੀ ਐਲਿਸ ਮਨਜੀਤ ਐਮੀ ਐਲਿਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੈਂਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਮੇਰੀ ਜੋ ਹਾੜੀਆਂ ਸਖਤ ਹਦਾਤਾਂ ਨੇ ਹਾਨੂੰ ਮਾਨਦੋਗ ਐਸਿਪ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਨੂੰ ਸਾਨੂੰ ਕਰਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਨ ਵਾਲਾ ਉਸ ਨੂੰ ਬਿਲ ਬਖਸ਼ਿਆ ਨਹੀਂ ਜਾਵੇਗਾ ਤਾਂ ਕਿ ਇਹੋ ਜਿਹੇ ਜਿਹੜੇ ਵਾਰਦਾਤਾਂ ਦੌਰਾਨ ਨਾ ਹੋਣ ਕਿਸੇ ਦਾ ਘਰ ਨਾ ਉਹ ਜੜੇ ਤੇ ਸਖਤ ਹਦਾਇਤ ਹੈ ਇਹੋ ਜੇ ਕਮਾ ਤੋਂ ਬਾਜਾਓ ਤੇ ਪੁਲਸਾ ਸਾਥ ਦਿਓ ਕਿੰਨੇ ਚਿਰ ਚੱਗੂਗੀ ਇਹ ਪੁਲਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਇਟ ਵਿਦਨ 24 ਆਵਰਸ ਹੋਈ ਹੈ ਇਸ ਕਰਕੇ ਹਰਜੀ ਕਾਦੀਆਂ ਪੁਲਸ ਹੈ ਇਹ ਸਾਬਾਹ ਦੀ ਹੱਕਦਾਰ ਹੈ ਇਸ ਵਿੱਚ ਕਿੰਨੇ ਦੋਸ਼ੀ ਹੈ ਟੋਟਲ ਜਿਹੜੇ ਅਠ ਦੋਸ਼ੀ ਨੇ ਪੰਜ ਗ੍ਰਫਤਾਰ ਹੋ ਗਏ ਨੇ ਜਿਹੜੇ ਦੋ ਜਾਂ ਜਿਹੜੇ ਬਾਕੀ ਤਿੰਨ ਨੇ ਉਹ ਹੀ ਜਲਦੀ ਰਿਹਾਸਤਾ ਕਰ ਲੈਣਗੇ ਇਹਨਾਂ ਉੱਤੇ 302 202 34 ਆਈਪੀਸੀ ਤੋਂ 29 ਐਮਰ ਦਾ ਐਨਡੀਪੀਸਡ ਦਾ ਪਰਚਾਸ਼ਟ ਦਿੱਤਾ ਗਿਆ ਇਸ एरिया ਜੀ ਕਾਫੀ ਰੇਸ਼ਾ ਦਾ ਜਿਹੜਾ ਕੰਗਰਸ ਆ ਰਹੀਆਂ ਤੇ ਜੱਟ ਵੀ ਵਧੇ ਇੱਥੇ ਬਾਰੇ ਕੀ ਸਪੈਸਿਫਾਈਡ ਇਸ ਬਾਰੇ ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਦੇ ਵੇਚਣ ਵਾਲੇ ਉਹਨਾਂ ਨੂੰ ਵਾਰਡਿੰਗ ਆ ਯੋ ਨੋ ਜੀ ਜਿਤਨਾ ਇਹੋ ਜੇ ਕਾਰਬਨ ਜੇ ਵਹੀ ਗੱਲ ਹੋਏਗੀ ਜਾਂ ਕੋਈ ਹਜਾ ਕੰਮ ਹੱਟ ਜਿਹੜਾ ਕਬੜੇ ਕਬੂ ਆਏਗਾ ਉਨੋਂ ਸੀ ਗਰਸਾ ਕਰਕੇ ਸਭ ਤੋਂ ਸੰਤ ਸਜਾਦ ਆਵਾਂਗੇ ਤੇ ਜਿਹੜੇ ਇਲਾਕੇ ਦੇ ਮੋਤਵਰ ਨੇ ਜਿਹੜੇ ਇਲਾਕੇ ਜਿਹੜੀ ਜਿਹੜੇ ਕੋਈ ਇਨਫੋਰਮ ਕਰਨ ਵਾਲੇ ਨੇ ਉਹਨਾਂ ਸੱਚੀ ਤਲਾ ਦੇਣ ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਤ ਰੱਖੀ ਜਾਵੇਗੀ ਤੇ ਜਿਹੜੇ ਮਹਿਕ ਵੇਚਣ ਵਾਲੇ ਆ ਉਹਨਾਂ ਖਿਲਾਫ ਸਜ਼ਾ ਕਾਰੀ ਦੀ ਜਾਵੇਗੀ